ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਆਪਾਂ ਲੈ ਕੇ ਆਏ ਹਾਂ ਆਪਣੇ ਕਰੰਟ ਅਫੇਅਰ। ਇਹਦੇ ਵੀਡੀਓ ਦੇ ਵਿੱਚ ਰਾਜੇ ਅੱਜ ਆਪਾਂ ਚਾਰ ਦਿਨਾਂ ਦੇ ਕਰੰਟ ਅਫੇਅਰ ਕਵਰ ਕਰਾਂਗੇ, ਤੇਈ ਤਰੀਕ ਦੇ, ਚੌਵੀ, ਪੱਚੀ, ਛੱਬੀ, ਚਾਰ ਦਿਨਾਂ ਦੇ ਕਰੰਟ ਅਫੇਅਰ ਕਰਾਂਗੇ ਰਾਜੇ, ਤੇਈ ਤੋਂ ਲੈ ਕੇ ਛੱਬੀ ਫਰਵਰੀ ਤੱਕ ਦੇ ਮੋਸਟ ਇੰਪੋਰਟੈਂਟ ਕਰੰਟ ਅਫੇਅਰ। ਚਾਹੇ ਕਿਸੇ ਬੱਚੇ ਨੇ ਰਾਜੇ ਐਸਆਈ ਦਾ ਪੇਪਰ ਦੇਣਾ, ਚਾਹੇ ਗਰੁੱਪ ਡੀ ਦਾ ਪੇਪਰ ਦੇਣਾ, ਚਾਹੇ ਪਟਵਾਰੀ, ਕਲਰਕ, ਕੁਝ ਵੀ ਦੇਣਾ ਰਾਜੇ, ਇਹ ਕਲਾਸਾਂ ਤੁਹਾਡੇ ਵਾਸਤੇ ਇਹ ਸਮਝ ਲਓ ਕਿ ਰਾਜੇ ਜਿਵੇਂ ਕਹਿੰਦੇ ਨੇ ਮਲਾਈ ਹੈ। ਜਿੰਨਾ ਤੁਸੀਂ ਇਹਨੂੰ ਰਾਜੇ ਕਰੋਗੇ, ਜਿੰਨਾ ਤੁਸੀਂ ਇਹਨੂੰ ਰਿਪੀਟ ਕਰੋਗੇ, ਤੁਹਾਡੇ ਵਾਸਤੇ ਉਨੀ ਹੀ ਇੰਪੋਰਟੈਂਟ ਹੈਗੀ। ਦੇਖੋ ਰਾਜੇ, ਹੁਣ ਆਪਾਂ ਇੱਕ ਵੀਡੀਓ ਤੁਹਾਨੂੰ ਕੱਲ੍ਹ ਨੂੰ ਪ੍ਰੋਵਾਈਡ ਕਰਵਾਉਂਗਾ, ਉਹਦੇ ਵਿੱਚ ਮੈਂ ਤੁਹਾਨੂੰ ਕਰਵਾਉਂਗਾ ਅਠਾਈ, ਸਤਾਈ, ਅਠਾਈ, ਉਨੱਤੀ, ਜਿਹਦੇ ਵਿੱਚ ਆਪਣੇ ਫਰਵਰੀ ਦੇ ਕਰੰਟ ਅਫੇਅਰ ਕੰਪਲੀਟ ਹੋ ਜਾਣਗੇ। ਇਸ ਤੋਂ ਬਾਅਦ ਆਪਾਂ ਜਲਦੀ ਮਾਰਚ ਵਾਲੇ 'ਚ ਆ ਜਾਵਾਂਗੇ, ਠੀਕ ਹੈ ਜੀ। ਤੇ ਇਹ ਤਾਂ ਤੁਸੀਂ ਕੰਟੀਨਿਊ ਰੱਖਣੀ ਰੱਖਣੇ ਆ, ਓਕੇ ਜੀ। ਤੇ ਬਾਕੀ ਰਾਜੇ ਤੁਹਾਡੇ ਲੈਕਚਰ ਐਪ ਤੇ ਵੀ ਹੁਣ ਰੈਗੂਲਰ ਸ਼ੁਰੂ ਹੋ ਚੁੱਕੇ ਆ। ਤੇ ਬਾਕੀ ਰਾਜੇ ਜੇ ਕੋਈ ਕੈਂਡੀਡੇਟ ਗਰੁੱਪ ਡੀ ਦੀ, ਪੰਜਾਬ ਪੁਲਿਸ ਦੀ, ਪਟਵਾਰੀ ਦੀ, ਬੀਡੀਓ ਦੀ, ਆਲ ਕਲਾ ਆਲ ਪੰਜਾਬ ਐਗਜ਼ਾਮ ਬੈਚ ਇੱਕ ਆਪਣੇ ਕੋਲੇ, ਜਾਂ ਆਪਣੇ ਕੋਈ ਵੀ ਤਿਆਰੀ ਕਰਨਾ ਚਾਹੁੰਦਾ ਰਾਜੇ ਕਲਰਕ ਦੀ, ਉਹ ਸਾਰੀ ਤੁਸੀਂ ਸਾਰੇ ਕਿਸੇ ਰਾਜੇ ਆ ਐਪ ਡਾਊਨਲੋਡ ਕਰ ਲਿਓ, ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਕਲਾਸ ਪਲੱਸ ਤੇ ਓ ਆਰ ਜੀ ਕੋਡ ਫਿਲ ਕਰਨਾ ਡਬਲ ਐਕਸ ਰੈਮ। ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਹੈ, ਨੰਬਰ ਤੇ ਕਾਲ ਵੀ ਕਰ ਸਕਦੇ। ਇਹ 'ਚ ਤੁਹਾਨੂੰ ਬੈਚ ਮਿਲ ਜੂਗਾ ਰਾਜੇ। ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ ਪੰਜ ਪਰਸੈਂਟ ਫੀਸ ਹੈ। ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ ਰਾਜੇ, ਕੰਟੈਂਟ ਦੀ ਸਾਡੀ ਸੌ ਪਰਸੈਂਟ ਗਾਰੰਟੀ ਹੋਊਗੀ ਤੇ ਪੜ੍ਹਾਉਣ ਦੇ ਟ੍ਰਿਕਸ ਦੀ ਵੀ ਗਾਰੰਟੀ ਹੋਊ। ਜਿਹੜੇ ਬੱਚਿਆਂ ਨੂੰ ਇੰਗਲਿਸ਼ ਮੈਥ ਨਹੀਂ ਆਉਂਦਾ ਰਾਜੇ, ਉਹਨਾਂ ਦਾ ਰਾਜੇ ਬੱਚੇ ਪ੍ਰੋਮਿਸ ਹੈ ਕਿ ਤੁਸੀਂ ਜਦੋਂ ਬੈਚ ਕੰਪਲੀਟ ਕਰੋਗੇ ਤੁਹਾਡੇ ਵਿੱਚ ਬਹੁਤ ਹੀ ਜ਼ਿਆਦਾ ਇੰਪਰੂਵਮੈਂਟ ਆਊਗੀ, ਠੀਕ ਹੈ ਜੀ। ਕਿਉਂਕਿ ਆਪਾਂ ਬਿਨਾਂ ਟ੍ਰਿਕਸ ਤੋਂ ਰਾਜੇ, ਮਤਲਬ ਬਿਨਾਂ ਵੱਡੇ ਮੈਥਡਾਂ ਤੋਂ, ਟ੍ਰਿਕਸ ਦੇ ਨਾਲ ਤੁਹਾਨੂੰ ਸਾਰੀਆਂ ਚੀਜ਼ਾਂ ਕਰਵਾਈ ਦੀਆਂ, ਠੀਕ ਹੈ। ਚਲੋ ਚੱਲਦੇ ਹਾਂ ਅੱਜ ਪਹਿਲੇ ਪ੍ਰਸ਼ਨ ਤੇ। ਕੀ ਕਹਿੰਦੇ? ਕਹਿੰਦੇ ਸੇਕਰੇਨੀ ਤਿਉਹਾਰ ਕਿਸ ਰਾਜ ਦੇ ਵਿੱਚ ਮਨਾਇਆ ਜਾਂਦਾ ਹੈਗਾ? ਸੇਕਰੇਨੀ ਤਿਉਹਾਰ ਕਿਸ ਰਾਜ ਦੇ ਵਿੱਚ ਮਨਾਇਆ ਜਾਂਦਾ? ਦੇਖੋ ਰਾਜੇ, ਇਹ ਤਾਂ ਪ੍ਰਸ਼ਨ ਇੰਪੋਰਟੈਂਟ ਹੈਗਾ, ਦੱਸਦਾ ਤੁਹਾਨੂੰ ਇੱਕ ਮਿੰਟ। ਇਹ ਮਨਾਇਆ ਜਾਂਦਾ ਨਾਗਾਲੈਂਡ ਦੇ ਵਿੱਚ। ਕਿੱਥੇ ਮਨਾਇਆ ਜਾਂਦਾ ਰਾਜੇ? ਇਹ ਮਨਾਇਆ ਜਾਂਦਾ ਨਾਗਾਲੈਂਡ ਦੇ ਵਿੱਚ। ਤੇ ਨਾਗਾਲੈਂਡ ਦੀ ਰਾਜਧਾਨੀ ਕੀ ਹੈ, ਪਤਾ ਤੁਹਾਨੂੰ ਕਿਸੇ ਨੂੰ? ਕੋਹੀਮਾ। ਨਾਗਾਲੈਂਡ ਦੀ ਰਾਜਧਾਨੀ ਹੈਗੀ ਹੈ ਕੋਹੀਮਾ। ਤੇ ਨਾਗਾਲੈਂਡ ਦੀ ਆਫੀਸ਼ੀਅਲ ਲੈਂਗੁਏਜ ਕਿਸੇ ਨੂੰ ਪਤਾ ਕੀ ਹੈ? ਆਫੀਸ਼ੀਅਲ ਲੈਂਗੁਏਜ, ਜਿਵੇਂ ਪੰਜਾਬ ਦੀ ਆਫੀਸ਼ੀਅਲ ਲੈਂਗੁਏਜ ਪੰਜਾਬੀ ਹੈ, ਉਹ ਜਿਵੇਂ ਇਹਨਾਂ ਦੀ ਭਾਈ ਆਫੀਸ਼ੀਅਲ ਲੈਂਗੁਏਜ ਇੰਗਲਿਸ਼ ਹੈਗੀ ਨਾਗਾਲੈਂਡ ਦੀ। ਆਪਣੇ ਜੀ ਆ ਜਾਂਦਾ ਨਾਗਾਲੈਂਡ, ਠੀਕ ਹੈ ਜੀ। ਦੇਖੋ, ਇਹ ਤਿਉਹਾਰ ਤਾਂ ਇੰਪੋਰਟੈਂਟ ਹੈਗਾ ਜਿਹੜਾ ਮੈਂ ਤੁਹਾਨੂੰ ਕਰਵਾਇਆ, ਇਹ ਹੈਗਾ ਪੰਜਾਹ ਪਰਸੈਂਟ ਇੰਪੋਰਟੈਂਟ। ਪਰ ਜਿਹੜਾ ਐਸ ਆਈ ਦੇ ਪੇਪਰ ਦੇ ਵਿੱਚ, ਪੀ ਐਸ ਟੈਟ ਦੇ ਪੇਪਰ ਦੇ ਵਿੱਚ, ਕਿਸੇ ਵੀ ਪੰਜਾਬ ਦੇ ਪੇਪਰ ਦੇ ਵਿੱਚ ਕਰਿਆ ਜਾਂਦਾ ਗਾ, ਆਉਂਦਾ ਗਾ, ਉਹ ਸਭ ਤੋਂ ਇੰਪੋਰਟੈਂਟ ਤਿਉਹਾਰ ਹੈਗਾ ਹੌਰਨਬਿਲ। ਬਾਕੀ ਰਾਜੇ ਗਰੁੱਪ ਡੀ ਵਾਲੇ ਬੱਚੇ ਨਾ ਆਲ ਪੰਜਾਬ ਐਗਜ਼ਾਮ ਵਾਲਾ ਬੈਚ ਲੈ ਸਕਦੇ ਆ, ਠੀਕ ਹੈ ਜੀ।
ਆਹ ਦੇਖੋ ਹੋਰਨਬਿਲ, ਇਹ ਮੋਸਟ ਇੰਪੋਰਟੈਂਟ ਹੈ ਰਾਜੇ। ਦੂਸਰੇ ਵੀ ਤਿਉਹਾਰ ਹੈਗੇ ਆ, ਏਓਲਿੰਗ, ਠੀਕ ਹੈ ਜੀ, ਮੋਸਤੀਸੀ ਮੋਂਗ, ਠੀਕ ਹੈ ਜੀ, ਬਸ਼ੂਦੀਮਾ, ਪਰ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈਗਾ ਇਹਦੇ ਵਿੱਚ ਹੋਰਨਬਿਲ। ਇਹ ਤਾਂ ਤੁਸੀਂ ਬਿਲਕੁਲ ਵੀ ਸਕਿਪ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਹੈਗੀ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਆਪਣੇ ਕੋਲੇ ਆ ਗਿਆ। ਕਹਿੰਦੇ ਜੀ ਮਹਾਰਤਨਾ ਭੂਸ਼ਣ ਦੋ ਹਜ਼ਾਰ ਤੇਈ ਹੈ ਜਿਹੜਾ, ਮਹਾਰਾਸ਼ਟਰਾ ਸੋਰੀ ਮਹਾਰਾਸ਼ਟਰਾ ਭੂਸ਼ਣ ਦੋ ਹਜ਼ਾਰ ਤੇਈ ਦਾ ਅਵਾਰਡ ਹੈ, ਇਹਦੇ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਇਸ ਤੋਂ ਪਹਿਲਾਂ ਰਾਜੇ ਮੈਂ ਤੁਹਾਨੂੰ ਇੱਕ ਪ੍ਰਸ਼ਨ ਪੁੱਛਦਾ, ਇੱਕ ਤੁਹਾਨੂੰ ਮੈਂ ਕਰਵਾ ਕੇ ਗਿਆ ਸੀ ਅਸਾਮ ਵੈਭਵ, ਇਹ ਅਵਾਰਡ ਕਰਵਾ ਕੇ ਗਿਆ ਸੀ। ਇਹ ਅਵਾਰਡ ਤੁਹਾਨੂੰ ਸਾਰਿਆਂ ਨੂੰ ਪਤਾ ਰੰਜਨ ਗੋਗੋਈ ਜੀ ਨੂੰ ਮਿਲਿਆ ਹੈਗਾ, ਜਿਹੜੇ ਸੀ ਜੀ ਆਈ ਵੀ ਰਹਿ ਚੁੱਕੇ ਹੈਗੇ, ਠੀਕ ਹੈ ਜੀ। ਇਹ ਕਰਵਾ ਕੇ ਗਿਆ ਹੋਇਆਗਾ। ਹੁਣ ਮੈਨੂੰ ਇੱਕ ਰਾਜੇ ਤੁਸੀਂ ਦੱਸਣਾ ਹੈਗਾ ਕਮੈਂਟਾਂ ਦੇ ਵਿੱਚ ਕਿ ਯੂਪੀ ਦਾ ਅਵਾਰਡ ਮਿਲਿਆ ਗਾ, ਯੂਪੀ ਦਾ ਇੱਕ ਅਵਾਰਡ ਦਿੱਤਾ ਗਿਆ ਸਪੈਸ਼ਲ ਯੂਪੀ ਦਾ, ਠੀਕ ਹੈ ਜੀ। ਜਿਵੇਂ ਅਸਾਮ ਵੈਭਵ ਅਸਾਮ ਦਾ, ਉਵੇਂ ਜਿਵੇਂ ਇੱਕ ਆ ਮਹਾਰਾਸ਼ਟਰਾ ਭੂਸ਼ਣ ਅਵਾਰਡ ਹੈ। ਕਹਿੰਦੇ ਇਹਦੇ ਨਾਲ ਇਹਨਾਂ ਦੇ ਵਿੱਚੋਂ ਕਿਸ ਨੂੰ ਸਨਮਾਨਿਤ ਕੀਤਾ ਗਿਆ? ਆਪਾਂ ਤੋਂ ਇਹ ਪੁੱਛ ਰਹੇ ਨੇ ਭਾਈ ਇਹਦੇ ਨਾਲ ਸਨਮਾਨਿਤ ਕੀਤਾ ਗਿਆ ਅਸ਼ੋਕ ਸ਼ਰਾਫ ਨੂੰ, ਅਸ਼ੋਕ ਸ਼ਰਾਫ ਨੂੰ ਇਹਦਾ ਸਨਮਾਨਿਤ ਕੀਤਾ ਗਿਆ ਹੈਗਾ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਦੇ ਉੱਪਰ। ਅਗਲਾ ਪ੍ਰਸ਼ਨ ਵੀ ਆਪਣੇ ਕੋਲੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੈਟਾਗਰੀ ਨਾਲ ਸੰਬੰਧਿਤ ਰੱਖਦਾ ਗਾ। ਕੀ ਕਹਿ ਰਹੇ ਨੇ ਪ੍ਰਸ਼ਨ ਦੇ ਵਿੱਚ ਦੇਖਦੇ ਹਾਂ। ਕਹਿੰਦੇ ਜੀ ਪਹਿਲਾ ਦੇਖੋ, ਤੁਹਾਨੂੰ ਕਿਹਾ ਹੋਇਆ ਕਿਤੇ ਵੀ ਕੋਈ ਪਹਿਲੀ ਚੀਜ਼ ਆ ਜੇ ਰਾਜੋ ਸਟੈਟਿਕ ਜੀਕੇ ਦਾ ਪੋਰਸ਼ਨ ਬਣ ਜਾਂਦਾ। ਕਹਿੰਦੇ first national public health India conference ਹੋਈ ਹੈਗੀ, ਠੀਕ ਹੈ ਜੀ। ਕਾਨਫਰੰਸ ਤਾਂ ਹੋਈ ਹੈ, ਇਹ ਕਾਨਫਰੰਸ ਕਿੱਥੇ ਹੋਈ ਹੈ ਸੋਹਣਿਓ? ਇਹ ਕਾਨਫਰੰਸ ਹੋਈ ਹੈ ਨਿਊ ਦਿੱਲੀ ਦੇ ਵਿੱਚ, ਨਿਊ ਦਿੱਲੀ ਦੇ ਵਿੱਚ ਹੋਈ ਹੈ ਇਹ ਕਾਨਫਰੰਸ। ਇਹ ਕਾਨਫਰੰਸ ਦਾ ਉਦਘਾਟਨ ਕਿਹਨੇ ਕੀਤਾ? ਤਾਂ ਇਹਦਾ ਉਦਘਾਟਨ ਕੀਤਾ ਜੀ ਆਪਣੇ ਮੋਦੀ ਸਾਹਿਬ ਨੇ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਬਣ ਜਾਂਦਾ ਆਪਣੇ ਵਾਸਤੇ। ਇੱਕ ਤਾਂ ਇਹਦੇ ਵਿੱਚ ਪਹਿਲੀ ਹੋਈ ਹੈ ਰਾਜੇ ਕਾਨਫਰੰਸ ਇਹ, ਦੂਜਾ ਨਹੀਂ ਸੌਰੀ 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 ਰਾਜੇ ਸੌਰੀ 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 ਉਦਘਾਟਨ ਮੋਦੀ ਜੀ ਨੇ ਨਹੀਂ ਕੀਤਾ, ਇਹ ਮੈਂ ਦੂਸਰਾ ਯਾਦ ਰਹਿ ਗਿਆ, ਇਹਦਾ ਐਸ ਪੀ ਬਘੇਲ ਜੀ ਨੇ ਕੀਤਾ, ਠੀਕ ਹੈ ਜੀ, ਇਹਨਾਂ ਨੇ ਕੀਤਾ, ਸੌਰੀ। ਇੱਕ ਨਾ ਰਾਜੇ ਹੋਰ ਮੀਟਿੰਗ ਹੋਈ ਹੈ ਆਪਣੇ global textile expo India Tex ਦੋ ਹਜ਼ਾਰ ਚੌਵੀ, ਇਹ ਜਿਹੜੀ ਮੀਟਿੰਗ ਹੋਈ ਹੈ ਇਹ ਵੀ ਆਪਣੀ ਨਿਊ ਦਿੱਲੀ ਦੇ ਵਿੱਚ ਹੋਈ ਹੈ, ਯਾਦ ਰੱਖਿਓ, ਠੀਕ ਹੈ ਜੀ। ਅਲੱਗ ਪ੍ਰਸ਼ਨ ਬਣਦਾ ਸੀ, ਅਲੱਗ ਪ੍ਰਸ਼ਨ ਬਜਾਉਣ ਦੀ ਪਾਉਣ ਦੀ ਬਜਾਏ ਮੈਂ ਤੁਹਾਨੂੰ ਇਹਦੇ ਵਿੱਚ ਹੀ ਕੰਪਲੀਟ ਕਰਵਾਤਾ, ਠੀਕ ਹੈ ਜੀ, ਕਿ ਘੱਟ ਤੋਂ ਘੱਟ ਤੁਹਾਡੇ ਪ੍ਰਸ਼ਨ ਕਵਰ ਹੋਣ ਇਹਦੇ ਵਿੱਚ ਅਤੇ ਇੰਪੋਰਟੈਂਟ ਫੈਕਟ ਤੁਹਾਨੂੰ ਮਿਲੇ। ਅਤੇ ਆਹ ਪ੍ਰਸ਼ਨ ਰਾਜੇ ਤੁਸੀਂ ਇੰਪੋਰਟੈਂਟ ਕੈਟਾਗਰੀ ਦੇ ਵਿੱਚ ਰੱਖ ਸਕਦੇ ਹੋ, ਕਿਉਂਕਿ ਇਹ ਆਪਣੇ ਵਾਸਤੇ ਇੱਕ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਬਣ ਜਾਂਦਾ ਹੈ। ਦੇਖੋ ਰਾਜੇ, ਜਿਹੜਾ ਆਪਣਾ ਤੇਲੰਗਾਨਾ ਸਟੇਟ ਹੈਗੀ, ਉੱਥੇ ਇੱਕ ਪਿੰਡ ਹੈ ਕਿਹੜਾ, ਮੁੰਦੀ ਮਾੜੀ ਨਿਕਮ ਪਿੰਡ ਦੇ ਵਿੱਚ ਕਿਸ ਨਦੀ ਦੇ ਕਿਨਾਰੇ ਤੇ ਹਾਲ ਹੀ ਦੇ ਵਿੱਚ ਪ੍ਰਾਚੀਨ ਬਦਾਮੀ ਚਾਲੁਕਿਆ ਮੰਦਰ ਲੱਭੇ ਹਨ? ਇਹ ਰਾਜੇ ਇਹ ਕ੍ਰਿਸ਼ਨਾ ਨਦੀ ਦੀ ਗੱਲ ਕਰਦੇ ਆ। ਕ੍ਰਿਸ਼ਨਾ ਨਦੀ ਹੈ ਜਿਹੜੀ, ਇਹ ਤੁਹਾਨੂੰ ਪਤਾ ਕਿ ਤੇਲੰਗਾਨਾ ਦੇ ਕੋਲ ਦੀ ਲੰਘਦੀ ਹੈ, ਆਹ ਪਿੰਡ ਦੇ ਵਿੱਚ ਦੀ ਲੰਘਦੀ ਹੈ। ਇਹ ਨਦੀ ਦੇ ਕਿਨਾਰੇ ਤੇ ਰਾਜੇ ਪਤਾ ਨਹੀਂ ਜਦੋਂ ਕੋਈ ਇੱਥੇ ਕੋਈ ਗਏ ਕੰਮ ਕੁੰਮ ਕਰਨ ਵਾਲੇ, ਠੀਕ ਹੈ ਜੀ, ਤਾਂ ਉਹਨਾਂ ਨੂੰ ਇੱਥੇ ਇੱਕ ਕੀ ਮਿਲਿਆ, ਮੰਦਰ ਮਿਲਿਆ ਰਾਜੇ, ਮੰਦਰ ਮਿਲਿਆ, ਠੀਕ ਹੈ ਜੀ। ਤਾਂ ਆਹ ਮੰਦਰ ਆ ਉਹ ਫੋਟੋ, ਇਹਨਾਂ ਨੂੰ ਵੀ ਪਤਾ ਨਹੀਂ ਸੀ ਕਿ ਇੱਥੇ ਮੰਦਰ ਹੈਗੇ। ਜਦੋਂ ਇਹ ਕਿਤੇ ਬੰਦਾ ਕੋਈ ਗਿਆ ਇੱਧਰ ਕਿਸੇ ਕੰਮ ਤੇ, ਉਹਨੂੰ ਪਤਾ ਲੱਗਾ ਕਿ ਪ੍ਰਾਚੀਨ ਪੁਰਾਣੇ ਸਮਿਆਂ ਦੇ ਮੰਦਰ ਰਾਜੇ ਇੱਥੇ ਮਿਲੇ ਹੈਗੇ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ।
ਇਸ ਤੋਂ ਬਾਅਦ ਅਗਲਾ ਪ੍ਰਸ਼ਨ ਕਹਿੰਦੇ, ਦੇਖੋ ਇਹ ਵੀ ਦੇਖੋ, ਇੰਡੀਆ ਦੀ ਸਭ ਤੋਂ ਵੱਡੀ ਆ ਗਈ। India is the largest remote pilot training organisation. Remote pilot ਕੀ ਹੁੰਦਾ? ਰਿਮੋਟ ਤੋਂ ਤੁਹਾਨੂੰ ਆਪ ਹੀ ਪਤਾ ਲੱਗਦਾ ਹੋਣਾ ਰਾਜੇ, ਜਿਵੇਂ ਹੁਣ ਆਪਣੇ ਘਰਾਂ ਦੇ ਵਿੱਚ ਟੀਵੀ ਦੇ ਰਿਮੋਟ ਹੁੰਦੇ, ਉਵੇਂ ਜਿਵੇਂ ਹੀ ਰਾਜੇ ਇੱਕ ਟ੍ਰੇਨਿੰਗ ਇੰਸਟੀ ਆਰਗੇਨਾਈਜੇਸ਼ਨ ਕੀਤੀ ਗਈ, ਜਿਹਦੇ ਵਿੱਚ ਇਸੇ ਚੀਜ਼ਾਂ ਨਾਲ ਹੀ ਸਾਰੀਆਂ ਚੀਜ਼ਾਂ ਦਿਖਾਈਆਂ ਸਮਝਾਈਆਂ ਜਾਣਗੀਆਂ ਕਿ ਕਿਵੇਂ ਆਪਾਂ ਰੋਕਟ ਇਹਦੇ ਨਾਲ ਚਲਾਉਣੇ ਆ, ਗੱਡੀਆਂ ਵੀ ਰਿਮੋਟ ਨਾਲ ਚੱਲ ਚੱਲਿਆ ਕਰਨਗੀਆਂ ਅੱਗੇ ਜਾ ਕੇ, ਠੀਕ ਹੈ ਜੀ। ਉਹ ਸਾਰਾ ਪ੍ਰੋਸੈਸ ਆਪਾਂ ਨੂੰ ਦੱਸਿਆ ਜਾਊਗਾ ਇਹਦੇ ਵਿੱਚ, ਠੀਕ ਹੈ ਜੀ। ਤਾਂ ਇਹ ਹੀ ਪੁੱਛ ਰਹੇ ਨੇ ਆਪਾਂ ਨੂੰ, ਠੀਕ ਹੈ ਜੀ, ਕਿ ਕਿਹੜੀ ਆਈ I T ਨੇ ਕੀਤਾ? ਇਹ ਕੀਤਾ ਭਾਈ ਆਈ I T Guwahati ਨੇ। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਅੱਜ ਦੇ ਛੇਵੇਂ ਪ੍ਰਸ਼ਨ ਤੇ। ਦੇਖੋ ਜੀ, ਆਹ ਪ੍ਰਸ਼ਨ ਵੀ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਕਹਿੰਦੇ ਅਮਰੀਕੀ ਏਜੰਸੀ ਦਾ ਮਾਈ ਦਾ ਮਾਰਨਿੰਗ ਕੰਸਲਟ ਦੇ ਅਨੁਸਾਰ ਦੁਨੀਆ ਦਾ ਸਭ ਤੋਂ ਪ੍ਰਸਿੱਧ ਨੇਤਾ ਕੌਣ ਹੈ ਰਾਜੇ? ਆ ਅਮਰੀਕਾ ਦੀ ਇੱਕ ਸੰਸਥਾ ਹੈਗੀ, ਠੀਕ ਹੈ ਜੀ। ਕਿਹੜੀ? ਅਮਰੀਕਨ ਏਜੰਸੀ ਦਾ ਮਾਰਨਿੰਗ ਕੰਸਲਟ। ਇਹ ਕੀ ਕਰਦੇ ਆ ਰਾਜੇ? ਇਹ ਵੋਟਾਂ ਪਵਾਉਂਦੇ ਹੁੰਦੇ ਆ। ਵੋਟਾਂ ਪਵਾਉਣ ਤੋਂ ਬਾਅਦ ਇਹ ਦੱਸਦੇ ਆ ਕਿ ਭਾਈ ਜਿਹੜੇ ਆਪਣੇ ਇੱਕ ਸੌ ਪਚਾਨਵੇਂ ਦੇਸ਼ ਹੈਗੇ, ਉਹਨਾਂ ਦੇ ਵਿੱਚ ਸਭ ਤੋਂ ਜਿਹੜਾ ਇੰਪੋਰਟੈਂਟ ਪਾਪੂਲਰ ਲੀਡਰ ਕਿਹੜਾ ਹੈਗਾ। ਤਾਂ ਉਹ ਜਿਹੜੀ ਰਿਪੋਰਟ ਨਿਕਲ ਗਈ ਹੈ, ਉਹਦੇ ਵਿੱਚ ਆਪਣੇ ਮੋਦੀ ਜੀ ਦਾ ਨਾਮ ਆਇਆ ਹੈਗਾ। ਆਪਣੇ ਮੋਦੀ ਜੀ ਦਾ ਨਾਮ ਆਇਆ ਹੈਗਾ। ਬਹੁਤ ਚੜ੍ਹਾਈ ਹੈ ਮੋਦੀ ਜੀ ਦੀ ਬਾਹਰ ਤਾਂ ਭਾਈ, ਠੀਕ ਹੈ ਜੀ। ਤੇ ਉਹ 'ਚ ਮੋਦੀ ਜੀ ਦਾ ਨਾਮ ਆਇਆ ਹੈਗਾ। ਚਲੋ, ਇਸ ਤੋਂ ਬਾਅਦ ਚੱਲਦੇ ਆਪਾਂ ਅੱਗੇ। ਕੀ ਕਹਿੰਦੇ ਆ ਰਾਜੇ? ਕਹਿੰਦੇ ਮੋਦੀ ਸਾਹਿਬ ਜੀ ਨੇ ਕੀ ਕਰਿਆ ਹੈਗਾ? ਤੇਈ ਫਰਵਰੀ ਨੂੰ ਉਦਘਾਟਨ ਕੀਤਾ ਗਾ ਸਟੈਚੂ ਦਾ। ਕਿਹਦੇ ਸਟੈਚੂ ਦਾ ਰਾਜੇ? ਸੰਤ ਰਵਿਦਾਸ ਜੀ ਦੇ ਦਾ। ਕਿੱਥੇ ਕੀਤਾ? ਉੱਤਰ ਪ੍ਰਦੇਸ਼ ਦੇ। ਕਹਿੰਦੇ ਉੱਤਰ ਪ੍ਰਦੇਸ਼ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਉਦਘਾਟਨ ਕੀਤਾ ਗਿਆ ਇਹਨਾਂ ਵੱਲੋਂ ਸੰਤ ਰਵਿਦਾਸ ਜੀ ਦੀ ਮੂਰਤੀ ਦਾ? ਇਹ ਪੁੱਛ ਰਹੇ ਨੇ ਜੀ। ਪ੍ਰਸ਼ਨ ਮਹੱਤਵਪੂਰਨ ਜੀ। ਦੱਸੋ ਰਾਜੇ, ਕਿਹਨੇ ਉਦਘਾਟਨ ਕੀਤਾ? ਇਹ ਕੀਤਾ ਗਿਆ ਯੂਪੀ ਦੇ ਵਾਰਾਣਸੀ ਦੇ ਵਿੱਚ। ਏ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਤੇ ਐਕੂਰੇਟ ਆਨਸਰ ਹੈ। ਚਲੋ ਜੀ, ਹੁਣ ਅਗਲੇ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਜੀ ਚੰਦਰਮਾ ਦੇ ਦੱਖਣੀ ਧਰੁਵ ਤੇ, ਜਿਹੜਾ ਚੰਦਰਮਾ ਦਾ ਆਪਣਾ ਦੱਖਣੀ ਧਰੁਵ ਆ, ਉਸ ਤੇ ਉਤਰਨ ਵਾਲੀ ਪਹਿਲੀ ਨਿੱਜੀ ਕੰਪਨੀ। ਨਿੱਜੀ ਕੰਪਨੀ ਹੁੰਦੀ ਹੈ ਰਾਜੇ ਇੱਕ ਪ੍ਰਾਈਵੇਟ ਕੰਪਨੀ, ਠੀਕ ਹੈ ਜੀ, ਠੀਕ ਹੈ। ਨਿੱਜੀ ਕੰਪਨੀ ਕਿਹੜੀ ਹੈ? ਆਹ ਵਾਲੀ, ਜਿਹਨੂੰ ਆਪਾਂ ਇੰਟੂਟਿਵ ਮਸ਼ੀਨਸ ਕਹਿੰਦੇ ਆ। ਇਹ ਕਿਹੜੇ ਦੇਸ਼ ਨਾਲ ਸੰਬੰਧਿਤ ਹੈ ਰਾਜੇ? ਇਹ ਮਸ਼ੀਨ ਹੈ ਰਾਜੇ ਜਿਹੜੀ ਇਹ ਦੱਖਣੀ ਧਰੁਵ ਤੇ ਉਤਰੀ ਹੈ। ਕਹਿਣ ਦਾ ਮਤਲਬ ਜਿਵੇਂ ਆ ਚੰਦਰਮਾ ਲਾ ਲਓ, ਆਹ ਈਸਟ ਹੋ ਗਿਆ, ਆਹ ਆਹ ਆਪਣਾ ਵੈਸਟ ਹੋ ਗਿਆ, ਠੀਕ ਹੈ ਜੀ, ਆਹ ਆਪਣਾ ਨਾਰਥ ਹੋ ਗਿਆ, ਆਹ ਸਾਊਥ ਹੋ ਗਿਆ। ਇਹ ਇੱਧਰਲੇ ਏਰੀਏ ਤੇ ਉਤਰੀ ਹੈ, ਦੱਖਣ ਵਾਲੇ ਪਾਸੇ ਇੱਥੇ ਉਤਰਿਆ ਇਹ, ਠੀਕ ਹੈ, ਚੰਦਰਮਾ ਦੇ ਆਹ ਸਿਰੇ ਤੇ ਉਤਰਿਆ ਹੈਗਾ। ਇਹ ਇੱਕ ਨਿੱਜੀ ਕੰਪਨੀ ਹੈ। ਕਿਹੜੀ ਰਾਜੇ? ਇੰਟੂਟਿਵ ਮਸ਼ੀਨਸ। ਇਹ ਜਿਹੜੀ ਕਹਿੰਦੇ ਕੀ ਕਿਹੜੇ ਦੇਸ਼ ਦੀ ਕੰਪਨੀ ਹੈ ਇਹ? ਕਿਹੜੇ ਦੇਸ਼ ਦੀ ਕੰਪਨੀ ਹੈ ਇਹ? ਇਹ ਪੁੱਛ ਰਹੇ ਨੇ ਆਪਾਂ ਤੋਂ। ਇਹ ਹੈਗੀ ਹੈ ਜੀ ਅਮਰੀਕਾ ਦੀ ਕੰਪਨੀ, ਅਮਰੀਕਾ ਦੀ ਕੰਪਨੀ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅੱਗੇ।
ਭਾਰਤ ਚੰਦਰਮਾ ਦੇ ਦੱਖਣੀ ਧਰੁਵ ਤੇ ਉਤਰਨ ਵਾਲਾ ਦੁਨੀਆ ਦਾ ਪਹਿਲਾ ਦੇਸ਼ ਹੈ। ਜੇਕਰ ਪੁੱਛਣਗੇ ਦੱਖਣੀ ਦੱਖਣੀ ਧਰੁਵ ਤੇ ਉਤਰਨ ਵਾਲਾ ਦੁਨੀਆ ਦਾ ਪਹਿਲਾ ਦੇਸ਼ ਕਿਹੜਾ ਹੈਗਾ, ਉਹ ਭਾਰਤ ਹੈ। ਠੀਕ ਹੈ ਜੀ। ਚਲੋ ਹੁਣ ਰਾਜੇ ਆ ਵੀ ਇੰਪੋਰਟੈਂਟ ਹੈ। ਕਹਿੰਦੇ ਦੁਰਗਾ ਟੂ ਇਹ ਇੱਕ ਲੇਜ਼ਰ ਵੀਪਨ ਹੈ ਰਾਜੇ, ਲੇਜ਼ਰ ਹਥਿਆਰ ਹੈ ਇੱਕ ਦੁਰਗਾ ਟੂ। ਕਹਿੰਦੇ ਇਹ ਕਿਹੜੀ ਆਰਗੇਨਾਈਜੇਸ਼ਨ ਨੇ ਬਣਾਇਆ? ਤੁਹਾਨੂੰ ਪਤਾ ਕਿ ਆਪਣੇ ਤੋਪਾਂ, ਮਿਜ਼ਾਈਲਾਂ ਇਹ ਜ਼ਿਆਦਾਤਰ ਇੱਕ ਸੰਸਥਾ ਬਣਾਉਂਦੀ ਹੈ, ਉਹ ਕਿਹੜੀ ਹੈ? ਉਹ ਹੈਗੀ ਹੈ D R D O. D R D O. ਇੱਕ ਤਾਂ ਹੁਣ ਤੁਹਾਡਾ ਕੀ ਕੰਮ ਆਗਾ, ਤੁਸੀਂ ਮੈਨੂੰ D O R D O ਦੀ ਫੁੱਲ ਫਾਰਮ ਦੱਸਣੀ ਹੈ ਇੱਕ ਤਾਂ ਕਮੈਂਟਾਂ ਦੇ ਵਿੱਚ, ਦੂਜਾ ਤੁਸੀਂ ਮੈਨੂੰ ਇਹਦੀ ਐਸਟੈਬਲਿਸ਼ ਡੇਟ ਦੱਸਣੀ ਹੈ, ਤੀਸਰਾ ਤੁਸੀਂ ਮੈਨੂੰ ਇਹਦਾ ਚੇਅਰਪਰਸਨ ਦੱਸਣਾ ਹੈਗਾ। ਇਹ ਤੁਹਾਡਾ ਕੰਮ ਹੈ। ਜਲਦੀ ਤੋਂ ਜਲਦੀ ਜਿਹੜਾ ਬੱਚਾ ਕਮੈਂਟ ਕਰੂਗਾ ਉਹਦਾ ਨਾਂ ਬੋਲੂੰਗਾ ਮੈਂ। ਠੀਕ ਹੈ ਜੀ। ਪਿਛਲੇ ਨਾਂ ਵੀ ਪੈਂਡਿੰਗ ਪਏ ਆ, ਉਹ ਵੀ ਬੋਲਾਂਗੇ। ਤੇ ਦੁਰਗਾ ਦੀ ਫੁੱਲ ਫਾਰਮ ਜ਼ਰੂਰ ਦੇਖ ਲਓ ਰਾਜੇ। ਠੀਕ ਹੈ ਜੀ। ਡਾਇਰੈਕਸ਼ਨਲੀ ਅਨਰੈਸਟ੍ਰਿਕਟਡ ਰੇ ਗਨ ਐਰੇ। ਇਸ ਤੋਂ ਬਾਅਦ ਅਭਿਆਸ ਆ ਗਿਆ ਰਾਜੇ। ਕਿਹੜਾ ਦੇਸ਼ ਤਕੋਨੀ ਕੋਸਟ ਗਾਰਡ ਅਭਿਆਸ ਦੋਸਤੀ ਸੋਲਾਂ ਦੇ ਵਿੱਚ ਸ਼ਾਮਲ ਨਹੀਂ ਹੈ? ਤਕੋਨੀ ਟਰਾਈਲੈਟਰਲ ਕੋਸਟ ਗਾਰਡ ਐਕਸਰਸਾਈਜ਼ ਹੈ ਰਾਜੇ, ਇਹਨਾਂ ਚੋਂ ਕਿਹੜਾ ਦੇਸ਼ ਨਹੀਂ ਹੈਗਾ ਇਹਦੇ ਵਿੱਚ, ਇਹ ਪੁੱਛ ਰਹੇ ਨੇ। ਦੇਖੋ ਰਾਜੇ, ਮੈਂ ਤੁਹਾਨੂੰ ਕਹਿੰਦਾ ਕਈ ਵਾਰ ਤੁਹਾਨੂੰ ਤਿੰਨ ਦੇਸ਼ ਦੇ ਦੇਣਗੇ, ਇਹਨਾਂ ਚੋਂ ਕਹਿੰਦੇ ਕਿਹੜਾ ਦੇਸ਼ ਹੈ ਨਹੀਂ ਇਹਦੇ ਵਿੱਚ ਸ਼ਾਮਲ ਨਹੀਂ ਹੈਗਾ ਐਕਸਰਸਾਈਜ਼ ਦੇ ਵਿੱਚ, ਆਪਾਂ ਤੋਂ ਉਹ ਪੁੱਛ ਰਹੇ ਨੇ। ਤਾਂ ਭਾਈ ਸਾਹਿਬ ਨੇਪਾਲ ਨਹੀਂ ਸ਼ਾਮਲ ਹੈਗਾ ਇਹਦੇ ਵਿੱਚ, ਨੇਪਾਲ ਨਹੀਂ ਸ਼ਾਮਲ ਹੈਗਾ। ਬਾਕੀ ਇੰਡੀਆ, ਸ਼੍ਰੀਲੰਕਾ, ਮਾਲਦੀਵ ਇਹ ਐਕਸਰਸਾਈਜ਼ ਹੈ ਜਿਹੜੀ ਦੋਸਤੀ ਸੋਲਾਂ ਇਹਨਾਂ ਨਾਲ ਆਪਾਂ ਕਰੀ ਹੈ, ਇਕੱਲੇ ਮਾਲਦੀਵ ਨੂੰ ਛੱਡ ਕੇ। ਤਾਂ ਹੁਣ ਰਾਜੇ ਐਕਸਰਸਾਈਜ਼ ਇੰਪੋਰਟੈਂਟ ਐਕਸਰਸਾਈਜ਼ ਆਪਾਂ ਥੋੜ੍ਹੀਆਂ ਜਿਹੀਆਂ ਹੋਰ ਵੀ ਪੜਾਂਗੇ। ਦੇਖੋ ਇੱਕ ਆਪਣੇ ਜਿਹੜੀਆਂ ਇੰਡੀਆ ਅਤੇ ਸ਼੍ਰੀਲੰਕਾ ਦੇ ਨਾਲ ਆਪਣੀਆਂ, ਦੇਖੋ ਐਕਸਰਸਾਈਜ਼ ਦਾ ਵੈਸੇ ਤੁਹਾਨੂੰ ਕਾਫੀ ਕਰਵਾਈਆਂ ਹੋਈਆਂ ਮੈਂ, ਜਿਹੜੇ ਪੀ ਵਾਈ ਕਿਊ ਕਰ ਰਹੇ ਨਾ, ਪਰ ਪੀ ਵਾਈ ਕਿਊ ਪੈਂਡਿੰਗ ਪਏ ਆ, ਹੁਣ ਤੁਹਾਡੇ ਸ਼ੁਰੂ ਹੋ ਜਾਣਗੇ ਉਹ। ਪ੍ਰੀਵੀਅਸ ਈਅਰ ਕੁਐਸਚਨ ਜਿਹੜੇ ਪੀ ਟ੍ਰਿਪਲ ਐਸ ਬੀ ਦੇ ਪਿਛਲੇ ਤੇਰਾਂ ਜਾਂ ਪੰਦਰਾਂ ਸਾਲਾਂ ਦੇ ਵਿੱਚ ਆਏ ਹੋਏ ਆ, ਉਹ ਉਹ ਕਰਵਾ ਰਹੇ ਆ, ਉਹਦੇ ਵਿੱਚ ਤੁਹਾਨੂੰ ਕਰਵਾਇਆ ਹੋਇਆ ਹੈ ਮੈਂ। ਇੱਕ ਤਾਂ ਮਿੱਤਰਾ ਸ਼ਕਤੀ, ਇੱਕ ਸਲਾਈਨੈਕਸ, ਇਹ ਦੋਨੇ ਐਕਸਰਸਾਈਜ਼ਾਂ ਰਾਜੇ ਆਪਾਂ ਕਿਹਦੇ ਨਾਲ ਕਰਦੇ ਹਾਂ? ਸ਼੍ਰੀਲੰਕਾ ਦੇ ਨਾਲ ਕਰਦੇ ਹਾਂ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਇੰਡੀਆ ਦੇ ਮਾਲਦੀਵ ਦੇ ਨਾਲ ਇੱਕ ਇੰਪੋਰਟੈਂਟ ਐਕਸਰਸਾਈਜ਼ ਕਰਦੇ ਹਾਂ, ਇਕੂਵੇਰਨ। ਠੀਕ ਹੈ ਜੀ, ਇਕੂਵੇਰਨ, ਇਹ ਵੀ ਯਾਦ ਤੁਸੀਂ ਰੱਖਣੀ ਹੈ ਨਾਲ ਦੇ ਨਾਲ ਹੀ। ਹੁਣ ਚੱਲਦੇ ਹਾਂ ਅਗਲੇ ਤੇ। ਕਹਿੰਦੇ ਵਿਜੀਲੈਂਸ, ਵਿਜੀਲੈਂਸ ਕੌਣ ਹੁੰਦਾ ਰਿਹਾ? ਤੁਹਾਨੂੰ ਪਤਾ ਹੁੰਦਾ ਵਿਜੀਲੈਂਸ, ਆਪਾਂ ਕਹਿੰਦਾ ਫਲਾਨਾ ਪਟਵਾਰੀ ਵਿਜੀਲੈਂਸ ਨੇ ਫੜ ਲਿਆ, ਫਲਾਨਾ ਏਐਸਆਈ ਰਿਸ਼ਵਤ ਲੈਂਦਾ ਵਿਜੀਲੈਂਸ ਨੇ ਫੜ ਲਿਆ। ਤਾਂ ਹੁਣ ਰਾਜੇ ਜਿਹੜੀ ਆਪਣੀ ਸੈਂਟਰ ਦੀ ਵਿਜੀਲੈਂਸ ਆ, ਉਹਨੇ ਆਪਦਾ ਇੱਕ ਕਮਿਸ਼ਨ ਲਾਤਾ, ਕਮਿਸ਼ਨ ਨਿਯੁਕਤ ਕਰਤਾ ਆਪਦਾ। ਕਹਿੰਦੇ ਕਮਿਸ਼ਨ ਕਿਹਨੂੰ ਨਿਯੁਕਤ ਕੀਤਾ? ਇਹ ਪ੍ਰਸ਼ਨ ਵੀ ਰਾਜੇ ਮੋਸਟ ਇੰਪੋਰਟੈਂਟ ਕੈਟਾਗਰੀ 'ਚ ਤੁਹਾਨੂੰ ਰੱਖਣਾ ਪਊਗਾ। ਠੀਕ ਹੈ ਜੀ। ਇਹ ਇਹਨਾਂ ਨੇ ਲਾਤਾ ਏ ਐਸ ਰਾਜੀਵ ਜੀ ਨੂੰ, ਏ ਐਸ ਰਾਜੀਵ ਜੀ ਨੂੰ ਲਾਤਾ। ਸੀ ਨੰਬਰ ਆਪਸ਼ਨ ਇਹਦਾ ਬਿਲਕੁਲ ਸਹੀ ਤੇ ਐਕੂਰੇਟ ਆਨਸਰ ਹੈਗਾ ਗਾ। ਚਲੋ ਜੀ, ਬੈਗਲੈਸ ਸਕੂਲ ਇਨੀਸ਼ੀਏਟਿਵ, ਬੈਗਲੈਸ ਇਹ ਰਾਜੇ ਇਨੀਸ਼ੀਏਟਿਵ ਤਾਂ ਚਲਾਇਆ ਹੈਗਾ ਕਿ ਤੁਹਾਨੂੰ ਪਤਾ ਹੋਣਾ ਕਿ ਜਿੰਨੀ ਬੱਚੇ ਦੀ ਕਲਾਸ ਛੋਟੀ ਹੁੰਦੀ ਆ, ਉਹਨਾਂ ਉਹਦੇ ਉੱਤੇ ਵਿਚਾਰੇ ਉੱਤੇ ਬੈਗ ਦਾ ਭਾਰ ਹੁੰਦਾ। ਜਦੋਂ ਹੁਣ ਆਪਾਂ ਜਾਂਦੇ ਹੁੰਦੇ ਸੀ ਸਕੂਲ, ਆਪਣੇ ਕੋਲੇ ਕਿੰਨੀਆਂ ਕਿਤਾਬਾਂ ਹੁੰਦੀਆਂ ਸੀ? ਇੱਕ ਅੱਧੀਆਂ ਦੇ ਵਿੱਚ ਮਾਸਟਰ ਕਹਿੰਦੇ ਗਾਈਡਾਂ ਥੁੰਨ ਲਓ ਵਿੱਚ। ਆਪਣੇ ਝੋਲੇ ਜਿਹੜੇ ਹੁੰਦੇ ਸੀ ਪਤੰਦਰ ਦੇ ਪੰਜ ਛੇ ਮਹੀਨਿਆਂ ਬਾਅਦ ਹੀ ਪਾੜ ਜਾਂਦੇ ਸੀ, ਕਿਸੇ ਦੇ ਖੁੰਝ ਨਿਕਲ ਜਾਂਦੀ ਸੀ, ਕਿਸੇ 'ਚ ਕੁਛ ਨਿਕਲ ਜਾਂਦੇ, ਕਿਸੇ 'ਚ ਕੁਛ, ਆਪਣੇ ਅੱਧੇ ਬੈਗਾਂ ਹੀ ਪਾੜ ਜਾਂਦੇ ਸੀ।
ਹੈ ਨਾ। ਤਾਂ ਹੁਣ ਇਹ ਕਹਿੰਦੇ ਜੀ ਇੱਕ ਇਨੀਸ਼ੀਏਟਿਵ ਚਲਾਇਆ ਸੀ ਜਿਹਦੇ 'ਚ ਬੈਗਲੈਸ, ਕਿ ਕਦੇ ਕਦੇ ਬੱਚੇ ਬੈਗ ਬਿਨਾਂ ਬੈਗਾਂ ਤੋਂ ਸਕੂਲ ਆਇਆ ਕਰਨਗੇ, ਠੀਕ ਹੈ ਜੀ। ਉਹ ਇਨੀਸ਼ੀਏਟਿਵ ਚਲਾਇਆ, ਬਹੁਤ ਵਧੀਆ ਚੀਜ਼ ਹੈ ਰਾਜੇ। ਨਾਲ ਬੱਚਾ ਬਹੁਤ ਜ਼ਿਆਦਾ ਮਤਲਬ ਬੱਚਾ ਸਕੂਲ ਜਾਣ ਨੂੰ ਵੀ ਜੀਅ ਕਰਦਾ ਇਹ ਚੀਜ਼ ਨੂੰ ਦੇਖ ਕੇ ਕਿ ਅੱਜ ਜਿਹੜਾ ਬੈਗ ਨਹੀਂ ਲੈ ਕੇ ਜਾਣੇ, ਖਾਲੀ ਹੱਥ ਜਾਣਾ, ਜਿਵੇਂ ਆਪਾਂ ਨੂੰ ਖੁਸ਼ੀ ਚੜ੍ਹਦੀ ਹੁੰਦੀ ਸੀ। ਤਾਂ ਇਹ ਭਾਈ ਇਨੀਸ਼ੀਏਟਿਵ ਲੈਤਾ ਮੱਧ ਪ੍ਰਦੇਸ਼ ਨੇ, ਮੱਧ ਪ੍ਰਦੇਸ਼ ਨੇ ਇਹ ਇਨੀਸ਼ੀਏਟਿਵ ਲੈਤਾ ਗਾ, ਠੀਕ ਹੈ ਜੀ। ਚਲੋ ਹੁਣ ਅਗਲਾ ਆਹ ਪ੍ਰਸ਼ਨ ਦੇਖੋ, ਇਹ ਪਹਿਲਾ ਬਣ ਗਿਆ। ਤੁਹਾਨੂੰ ਕਿਹਾ ਕਿ ਜਿੱਥੇ ਵੀ ਕੋਈ ਚੀਜ਼ ਮੈਂ ਉਹੀ ਲੈ ਕੇ ਆਇਆ ਰਾਜੇ, ਇਸ ਨੂੰ ਪੇਪਰ 'ਚ ਮਿਲਣਗੇ, ਠੀਕ ਹੈ ਜੀ। ਬਾਕੀ ਰਾਜੇ ਜਿਹੜੇ ਬੱਚੇ ਨੇ ਪੜ੍ਹਨਾ ਯਕੀਨ ਕਰਕੇ ਪੜ੍ਹੋ, ਠੀਕ ਹੈ ਜੀ। ਜਿਹਨੇ ਪੜ੍ਹਨਾ ਨਹੀਂ ਰਾਜੇ, ਉਹ ਜਿਵੇਂ ਮਰਜ਼ੀ ਕਰੀ ਚੱਲੇ, ਉਹਦੇ ਨਾਲ ਆਪਾਂ ਨੂੰ ਕੋਈ ਮਤਲਬ ਨਹੀਂ, ਕਿਉਂਕਿ ਆਪਣੀ ਯਾਰੀ ਸਿਰਫ ਪੜ੍ਹਨ ਵਾਲੇ ਬੱਚਿਆਂ ਨਾਲ ਹੈ, ਠੀਕ ਹੈ। ਆਪਣਾ ਕੰਮ ਹੈਗਾ ਪੜ੍ਹਾਉਣਾ, ਬੱਚੇ ਦਾ ਕੰਮ ਹੈਗਾ ਪੜ੍ਹਨਾ। ਦੇਖੋ ਰਾਜੇ, ਇੰਨਾ ਤਾਂ ਵਿਹਲਾ ਮੈਂ ਵੀ ਹੈ ਨਹੀਂ ਕਿ ਤੁਹਾਨੂੰ ਮੈਂ ਬੇਫਾਲਤੂ ਦੀਆਂ ਚੀਜ਼ਾਂ ਕੱਢ ਕੇ ਲੈ ਕੇ ਆਊਂਗਾ, ਤੁਹਾਨੂੰ ਮੈਂ ਇੱਥੇ ਆ ਕੇ ਕਰਵਾਈ ਜਾਊਂਗਾ ਉਹ, ਠੀਕ ਹੈ। ਮੇਰਾ ਵੀ ਦਿਲ ਕਰਦਾ ਹੁੰਦਾ ਕਿ ਤੁਹਾਨੂੰ ਵਧੀਆ ਤੋਂ ਵਧੀਆ ਚੀਜ਼ ਪ੍ਰੋਵਾਈਡ ਕਰਵਾਵਾਂ, ਉਹ ਚੀਜ਼ ਪ੍ਰੋਵਾਈਡ ਕਰਵਾਵਾਂ ਜਿਹਦਾ ਤੁਹਾਨੂੰ ਪੜ੍ਹਨ ਸਾਰ ਹੀ ਪਤਾ ਲੱਗ ਜੇਗੀ ਆਹ ਚੀਜ਼ ਆਪਣੇ ਵਾਸਤੇ ਇੰਪੋਰਟੈਂਟ ਹੈਗੀ, ਜਿਹਦਾ ਸਾਨੂੰ ਫਾਇਦਾ ਹੋਣ ਵਾਲਾ ਗਾ, ਠੀਕ ਹੈ। ਵਾਧੂ ਦੀਆਂ ਰਾਜੇ ਗੱਲਾਂ ਨਾਲ ਮੈਂ ਅੱਜ ਤੱਕ ਕਰੀਆਂ ਕਦੇ ਨਾ ਹੀ ਕਰਾਂ, ਨਾ ਹੀ ਮੈਨੂੰ ਕਦੇ ਝੂਠੀਆਂ ਪ੍ਰਮੋਸ਼ਨਾਂ ਕਰਾਉਣ ਦੀ ਲੋੜ ਪਈ ਹੈ, ਨਾ ਹੀ ਮੈਂ ਕਦੇ ਕਰੀਆਂ, ਠੀਕ ਹੈ। ਕਿ ਵੱਡੀਆਂ ਵੱਡੀਆਂ ਫਲੈਕਸੀਆਂ ਲਾਦਾ, ਫਲਾਨਾ ਕਰਦਾ, ਅਤੇ ਮੈਂ ਕਹਿੰਦਾ ਮੈਨੂੰ ਇਹ ਹੁੰਦਾ ਕਿ ਜਿੰਨੇ ਕੁ ਬੱਚੇ ਆਈ ਜਾਂਦੇ ਆ, ਜਿੰਨੇ ਕੁ ਬੱਚੇ ਪੜ੍ਹ ਰਹੇ ਆ, ਉਨੇ ਕੁ ਬਹੁਤ ਆਪਾਂ ਨੂੰ, ਠੀਕ ਹੈ। ਨਾ ਰਾਜੇ ਆਪਾਂ ਕੋਈ ਉਹ ਕੰਮ ਹੈਗਾ ਕਿ ਜਿਹੜੀ ਭਰਤੀ ਆਈ ਚੱਕਤਾ ਕੰਮ, ਜਿਹੜੀ ਭਰਤੀ ਆਈ ਚੱਕਤਾ ਕੰਮ, ਉਹ ਵੀ ਨਹੀਂ ਹੈਗਾ। ਲਿਮਟਿਡ ਜੇ ਸਾਲ ਦੇ ਵਿੱਚ ਮੈਂ ਚਾਰ ਜਾਂ ਪੰਜ ਬੈਚ ਸ਼ੁਰੂ ਕਰਦਾ ਹੁੰਦਾ ਦਾ ਜੀ, ਚਾਰ ਜਾਂ ਪੰਜ ਬੈਚ, ਉਹ ਚਾਰ ਅਤੇ ਪੰਜ ਬੈਚ ਦੇ ਵਿੱਚ ਰਾਜੇ ਰਿਜ਼ਲਟ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਦਿੱਤਾ ਜਾਂਦਾ ਹੈਗਾ। ਉਹਦਾ ਕਾਰਨ ਇਹੀ ਹੈ ਕਿ ਆਸੇ-ਪਾਸੇ ਭੱਜਣ ਦੇ ਨਾਲੋਂ ਮੇਰਾ ਫੋਕਸ ਹੁੰਦਾ। ਤੁਸੀਂ ਆਪ ਦੇਖੋ, ਹੁਣ ਤੁਸੀਂ ਇੱਕ ਪੋਸਟ ਦੀ ਤਿਆਰੀ ਕਰੋਗੇ ਰਾਜੇ, ਠੀਕ ਹੈ, ਮੰਨ ਲਓ ਹੁਣ ਜਿਹੜੇ ਗਰੁੱਪ ਬੀ ਅੱਜ ਮੈਂ ਤੁਹਾਨੂੰ ਮੈਂ ਕਰਵਾਈ ਜਾਂਦਾ, ਇਹ ਇਹ ਜਿਹੜੇ ਕਰੰਟ ਅਫੇਅਰ ਹੈ, ਇਹ ਤੁਹਾਡੇ ਸਾਰੇ ਪੇਪਰਾਂ 'ਚ ਕਵਰ ਹੋ ਜਾਣਗੇ ਸਾਰਿਆਂ 'ਚ, ਠੀਕ ਹੈ। ਹੁਣ ਤੁਹਾਨੂੰ ਮੈਂ ਇੱਕ ਪਾਸੇ ਐਸ ਐਸ ਸੀ ਵੱਲ ਦਵੱਲੀ ਫਿਰਾਂ, ਐਸ ਐਸ ਸੀ 'ਤੇ ਆਪਣਾ ਬਹੁਤ ਫਰਕ ਹੈ ਰਾਜੇ। ਇੱਕ ਪਾਸੇ ਤੁਹਾਨੂੰ ਮੈਂ ਨਾਇਬ ਤਹਿਸੀਲਦਾਰ ਬਣੀ ਲਈ ਫਿਰਾਂ, ਲੇਬਰ ਇੰਸਪੈਕਟਰ 'ਚ ਲਈ ਫਿਰਾਂ, ਉਹਨਾਂ ਦਾ ਫਰਕ ਹੈ ਥੋੜ੍ਹਾ ਜਿਹਾ ਸਿਲੇਬਸ ਦਾ ਆਪਣੇ ਨਾਲੋਂ, ਠੀਕ ਹੈ। ਤਾਂ ਉਹ ਚੀਜ਼ਾਂ ਇਹ ਹੁੰਦੀਆਂ ਰਾਜੇ ਕਿ ਮਤਲਬ ਬੰਦੇ ਦਾ ਧਿਆਨ ਭਟਕ ਜਾਂਦਾ ਬੱਚੇ ਦਾ। ਹੁਣ ਮੈਂ ਕਰਵਾਉਣਾ ਗਰੁੱਪ ਬੀ ਸੀ ਅਤੇ ਡੀ ਦੀ ਤਿਆਰੀ, ਉਹਦੇ ਵਿੱਚ ਆਪਣਾ ਰਿਕਾਰਡ ਵੀ ਬਹੁਤ ਵਧੀਆ। ਮੇਨ ਚੀਜ਼ ਹੁੰਦੀ ਹੈ ਰਿਕਾਰਡ ਬਣਾ ਕੇ ਰੱਖਣਾ। ਗਿਣਤੀ ਵਧਾਉਣ ਤੱਕ ਕੰਮ ਨਹੀਂ ਹੁੰਦਾ ਜਾਂ ਪੈਸੇ ਕਮਾਉਣ ਤੱਕ ਮਤਲਬ ਨਹੀਂ ਹੁੰਦਾ, ਸਿਰਫ ਅਤੇ ਸਿਰਫ ਰਿਕਾਰਡ ਬਣਾਉਣ ਤੱਕ ਹੁੰਦਾ। ਬੱਚੇ ਫਾਇਰਮੈਨ 'ਚ ਸਿਲੈਕਟ ਹੋਏ ਆ, ਬਹੁਤ ਜ਼ਿਆਦਾ ਖੁਸ਼ੀ ਹੋਈ। ਡਰਾਈਵਰ ਆਪਰੇਟਰ ਦੇ ਵਿੱਚ ਸਾਰੇ ਬੱਚਿਆਂ ਨੇ ਪੇਪਰ ਕਲੀਅਰ ਕੀਤਾ, ਬਹੁਤ ਖੁਸ਼ੀ ਹੋਈ। ਪਟਵਾਰੀ ਦੇ ਕੈਂਡੀਡੇਟ ਸਿਲੈਕਟ ਹੋਏ, ਪੁਲਿਸ ਦੇ। ਤਾਂ ਐਤਕੀ ਵੀ ਰਾਜੇ ਗਰੁੱਪ ਡੀ ਦੇ ਵਿੱਚ ਅਤੇ ਪੁਲਿਸ ਦੇ ਵਿੱਚ ਅਤੇ ਪਟਵਾਰੀ ਜਿੰਨੀਆਂ ਭਰਤੀਆਂ ਜਿਹੜੇ ਆਪਾਂ ਬੈਚ ਸ਼ੁਰੂ ਕੀਤੇ, ਸਭ ਤੋਂ ਜ਼ਿਆਦਾ ਕੈਂਡੀਡੇਟ ਆਪਣੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਤੁਹਾਨੂੰ ਆਪਦੇ ਆਪਣਾ ਪ੍ਰੋਮਿਸ ਕਰੋ, ਸਾਰਾ ਕੁਛ ਹੋਊਗਾ। ਆਪਣੀ ਪਹਿਲੀ ਨਾਰਥ ਈਸਟਰਨ ਸਟੇਟ ਦਾ ਜੀ, ਨਾਰਥ ਮੈਨੇ ਹੁੰਦਾ ਆਪਣਾ ਉੱਤਰ, ਈਸਟ ਮੈਨੇ ਹੁੰਦਾ ਪੂਰਬ, ਠੀਕ ਹੈ ਜੀ। ਉੱਤਰ ਪੂਰਬੀ ਰਾਜ ਕਿਹੜਾ ਬਣ ਗਿਆ ਰਾਜੇ? ਜਲ ਜੀਵਨ ਮਿਸ਼ਨ ਤਹਿ ਮਿਸ਼ਨ ਦੇ ਤਹਿਤ ਹਰ ਤੱਕ ਹਰ ਘਰ ਤੱਕ ਪਾਣੀ ਪਹੁੰਚਾਉਣ ਵਾਲਾ ਭਾਰਤ ਦਾ ਪਹਿਲਾ ਉੱਤਰੀ ਪੂਰਬੀ ਰਾਜ ਕਿਹੜਾ ਬਣ ਗਿਆ, ਆਪਾਂ ਤੋਂ ਉਹ ਪੁੱਛ ਰਹੇ ਨੇ। ਦੱਸੋ ਜੀ ਕਿਹੜਾ ਰਾਜ ਬਣ ਗਿਆ ਉਹ? ਇੰਪੋਰਟੈਂਟ ਪ੍ਰਸ਼ਨ ਹੈ, ਠੀਕ ਹੈ ਜੀ। ਇਹ ਬਣ ਗਿਆ ਆਪਣਾ ਅਰੁਣਾਚਲ ਪ੍ਰਦੇਸ਼। ਚਲੋ ਆਹ ਤਾਂ ਸਿੱਧੀ ਯਾਦ ਕਰ ਲਿਓ ਤੁਸੀਂ, ਇਹਦਾ ਵਨ ਲਾਈਨਰ ਹੀ ਹੈਗਾ। ਜਿਹੜੀ ਆਪਣੀ ਏਸ਼ੀਅਨ ਟਰੈਕ ਸਾਈਕਲਿੰਗ ਚੈਂਪੀਅਨਸ਼ਿਪ ਹੋਈ ਹੈ ਰਾਜੇ, ਜੂਨੀਅਰ ਕੈਟਾਗਰੀ ਦੇ ਵਿੱਚ ਹੋਈ ਹੈ ਵੂਮੈਨਸ ਦੀ, ਇਹਦੇ ਵਿੱਚ ਇੰਡੀਆ ਨੇ ਕਿਹੜਾ ਮੈਡਲ ਜਿੱਤਿਆ, ਆਪਾਂ ਤੋਂ ਉਹੀ ਪੁੱਛ ਰਹੇ ਨੇ ਰਾਜੇ। ਇਹ ਤਾਂ ਦੱਸ ਰਹੇ ਕਿਉਂਕਿ ਇੰਡੀਆ ਨੇ ਗੋਲਡ ਮੈਡਲ ਜਿੱਤਿਆ ਹੈਗਾ, ਤਾਂ ਕਰਕੇ ਆਪਣੇ ਵਾਸਤੇ ਇੰਪੋਰਟੈਂਟ ਹੈ। ਵੀ ਇਹਦੇ ਵਿੱਚ ਡੀਪਲੀ ਜਾਣ ਦੀ ਲੋੜ ਨਹੀਂ। ਇੱਕ ਤਾਂ ਇਹ ਪ੍ਰਸ਼ਨ ਇੰਪੋਰਟੈਂਟ, ਇੱਕ ਨਾ ਤੁਹਾਨੂੰ ਮੈਂ ਹੋਰ ਨਾਲ ਹੀ ਲਿਖਤਾ, ਇੱਕ ਨਾ ਵੂਮੈਨ ਪ੍ਰੋਟੈਕਸ਼ਨ ਸਕੀਮ ਚਲਾਈ ਗਈ ਹੈ, ਵੂਮੈਨ ਪ੍ਰੋਟੈਕਸ਼ਨ ਸਕੀਮ, ਇਹ ਹੋਮ ਮਿਨਿਸਟਰੀ ਨੇ ਚਲਾਈ ਹੈ। ਇਸ ਤੋਂ ਪੁੱਛਿਆ ਜਾਊਗਾ ਪੇਪਰ ਦੇ ਵਿੱਚ, ਇਹ ਪ੍ਰਸ਼ਨ ਅਲੱਗ ਤੋਂ ਤਿਆਰ ਹੁੰਦਾ ਸੀ, ਪਰ ਮੈਂ ਤੁਹਾਨੂੰ ਨਾਲ ਹੀ ਦੇਤਾ ਇਹਦੇ ਵਿੱਚ ਕਿ ਐਂ ਤੁਹਾਨੂੰ ਯਾਦ ਕਰਨਾ ਸੌਖਾ ਗਾ ਕਿ ਵੂਮੈਨ ਪ੍ਰੋਟੈਕਸ਼ਨ ਸਕੀਮ ਕਿਹਨੇ ਚਲਾਈ ਹੈ, ਹੋਮ ਮਿਨਿਸਟਰੀ ਨੇ। ਠੀਕ ਹੈ ਜੀ। ਇਸ ਤੋਂ ਬਾਅਦ ਗੱਲ ਕਰਦੇ ਹਾਂ ਏ ਆਈ ਚੈਟਬੋਟ। ਠੀਕ ਹੈ ਜੀ, ਹਨੂਮਾਨ ਕਿਸ ਕੰਪਨੀ ਦੁਆਰਾ ਵਿਕਸਿਤ ਕੀਤਾ ਜਾ ਰਿਹਾ ਹੈ ਜੀ? ਇਹ ਇੱਕ ਏ ਆਈ, ਏ ਆਈ ਦਾ ਮਤਲਬ ਹੁੰਦਾ ਆਰਟੀਫਿਸ਼ੀਅਲ ਇੰਟੈਲੀਜੈਂਸ ਚੈਟਬੋਟ। ਠੀਕ ਹੈ ਜੀ, ਇਹ ਕਿਹੜੀ ਕੰਪਨੀ ਦੁਆਰਾ ਕੀਤਾ ਜਾ ਰਿਹਾ? ਇਹ ਕਰਿਆ ਜਾ ਰਿਹਾ ਜੀ ਰਿਲਾਇੰਸ ਵੱਲੋਂ, ਰਿਲਾਇੰਸ ਦੇ ਵੱਲੋਂ। ਕਿਸ ਸਰਕਾਰ ਨੇ ਕਾਟਨ ਕੈਂਡੀ ਤੇ ਬੈਨ ਲਗਾਤਾ? ਕਾਟਨ ਕੈਂਡੀ ਕਿਹੜੀ ਹੁੰਦੀ ਹੈ? ਆਪਣੇ ਉਹ ਨਹੀਂ ਲੱਛੇ ਕਹਿੰਦੇ ਹੁੰਦੇ, ਲੱਛੇ ਕਹਿ ਦਿੰਦੇ ਆਪਣੇ ਦਾ, ਹੈ ਨਾ, ਜਿਹੜੇ ਉਹ ਡਾਂਗ ਜਿਹੀ ਲਪੇਟੀ ਫਿਰਦੇ ਹੁੰਦੇ ਆ, ਗੁੱਦ ਜੀ ਰੂੰ ਜੀ ਵਾਂਗੂ ਹੁੰਦਾ ਰਾਜੇ ਉਹ ਲਾਲ ਜਿਹਾ, ਜਦੋਂ ਉਹਨੂੰ ਆਪਾਂ ਇਕੱਠਾ ਕਰ ਲਈਏ ਮੁੱਠੀ ਦੇ ਵਿੱਚ ਮੀਚ ਲਈ, ਉਹ ਜਮੀ ਮਾੜਾ ਜਿਹਾ ਬਣ ਜਾਂਦਾ ਗਾ। ਆਪਣੇ ਸਾਡੇ ਤਾਂ ਲੱਛਾ ਕਹਿੰਦੇ ਆ ਪੰਜਾਬ ਇੱਧਰਲੇ ਸਾਡੇ ਏਰੀਏ ਬਠਿੰਡੇ ਵਾਲੇ, ਤੁਹਾਡੇ ਪਤਾ ਨਹੀਂ ਕੀ ਕਹਿੰਦੇ ਆ, ਉਹ ਆ ਕਾਟਨ ਕੈਂਡੀ। ਉਹਦੇ ਨਾਲ ਕਿਹੜੀ ਰਾਜ ਸਰਕਾਰ ਨੇ ਪਾਬੰਦੀ ਲਾਤੀ ਕਿ ਵੀ ਸਾਡੇ ਇਹ ਵੇਚ ਨਹੀਂ ਸਕਦੇ? ਤਾਂ ਤਾਮਿਲਨਾਡੂ ਨੇ ਪਾਬੰਦੀ ਲਾਤੀ ਵੀ ਕਾਟਨ ਕੈਂਡੀ ਤੇ। ਇਹ ਪ੍ਰਸ਼ਨ ਤੁਹਾਨੂੰ ਆ ਸਕਦਾ ਗਾ। ਇਸ ਤੋਂ ਬਾਅਦ ਆਹ ਸਕੀਮ ਦਾ ਡਬਲਯੂ ਐਚ ਓ ਦੀ ਹੈ, ਇਹਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਤੁਹਾਨੂੰ ਨਾ ਆਵੇ ਪੇਪਰ ਦੇ ਵਿੱਚ, ਇਹ ਵੀ ਪੱਕਾ ਕਿਸੇ ਪੇਪਰ ਦੇ ਵਿੱਚ ਪਈ ਹੋਊ। ਵਰਲਡ ਹੈਲਥ ਆਰਗੇਨਾਈਜੇਸ਼ਨ ਦੁਆਰਾ ਰਾਜੇ ਇੱਕ ਨਾ ਆਹ ਇੱਕ ਪਹਿਲ ਕਦਮੀ ਕੀਤੀ ਗਈ ਹੈ, ਇਹਦਾ ਜੀ I D H ਦਾ ਪੂਰਾ ਨਾਮ ਕੀ ਹੈ, ਇਹ ਪੁੱਛ ਰਹੇ ਨੇ। ਤਾਂ ਰਾਜੇ ਇਹਦਾ ਪੂਰਾ ਨਾਮ ਹੈਗਾ A number option, Global Initiative on the on Digital Health। ਇਸ ਤੋਂ ਬਾਅਦ ਅਗਲੇ ਦੀ ਗੱਲ ਕਰਦੇ ਆ, ਕੀ ਕਹਿ ਰਹੇ ਨੇ? ਕਹਿੰਦੇ ਸੱਤਵਾਂ ਇੰਡੀਆ ਜਾਪਾਨ ਐਕਟ ਹੈ ਜਿਹੜਾ, ਇਹ ਕਹਿੰਦੇ ਕਦੋਂ ਆਯੋਜਿਤ ਕੀਤਾ ਗਿਆ ਸੀ? ਸੱਤਵਾਂ ਇੰਡੀਆ ਜਾਪਾਨ ਐਕਟ ਹੈ ਜਿਹੜਾ, ਇਹ ਕਦੋਂ ਆਯੋਜਿਤ ਕੀਤਾ ਗਿਆ ਸੀ? ਇਹ ਆਯੋਜਿਤ, ਅੱਛਾ ਅੱਛਾ ਕੀ ਕਹਿੰਦੇ ਨੇ, ਕਿੱਥੇ ਆਯੋਜਿਤ ਕੀਤਾ ਗਿਆ ਸੀ ਸੱਤਵਾਂ? ਸੌਰੀ ਸੌਰੀ ਸੱਤਵਾਂ ਪੁੱਛ ਰਹੇ ਨੇ ਭਾਈ ਸਾਹਿਬ, ਇਹ ਕਿੱਥੇ? ਇਹ ਕਰਿਆ ਗਿਆ ਸੀ ਰਾਜੇ ਨਿਊ ਦਿੱਲੀ ਦੇ ਵਿੱਚ, ਸੌਰੀ ਨਿਊ ਦਿੱਲੀ ਦੇ ਵਿੱਚ। ਮੈਂ ਕਿਹੜੇ ਡੇਟ ਕਹਿ ਰਹੇ ਥੱਲੇ। ਇਸ ਤੋਂ ਬਾਅਦ ਅਗਲਾ ਕਹਿੰਦੇ ਉੱਤਰ ਪ੍ਰਦੇਸ਼ ਦੇ ਵਿੱਚ ਕਿਸ ਜ਼ਿਲ੍ਹੇ ਵਿੱਚ ਰਾਜ ਦਾ ਪਹਿਲਾ ਕੱਛੂ ਸੰਭਾਲ ਰਿਜ਼ਰਵ ਖੋਲ੍ਹਿਆ ਗਿਆ ਹੈਗਾ? ਦੇਖੋ ਜੀ, ਉੱਤਰ ਪ੍ਰਦੇਸ਼ ਦੇ ਵਿੱਚ ਖੋਲ੍ਹਿਆ ਗਿਆ ਹੈਗਾ ਸਟੇਟ ਦਾ ਪਹਿਲਾ ਕੱਛੂ। ਠੀਕ ਹੈ ਜੀ, ਇਹ ਕਿੱਥੇ ਕਿਹੜੇ ਰਾਜ ਦੇ ਵਿੱਚ ਖੋਲ੍ਹਿਆ ਗਿਆ ਰਾਜੇ? ਇਹ ਪ੍ਰਸ਼ਨ ਇੰਪੋਰਟੈਂਟ ਦਾ ਹੈਗਾ, ਪਰ ਬਾਹਲਾ ਇੰਪੋਰਟੈਂਟ ਨਹੀਂ ਹੈਗਾ, ਤੁਸੀਂ ਐਂ ਡਾਇਰੈਕਟ ਯਾਦ ਕਰ ਸਕਦੇ ਹੋ। ਠੀਕ ਹੈ ਜੀ, ਬਸ ਇਹ ਰਹਿਣ ਛੱਡ ਵੀ ਦੋਗੇ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, ਉਹ ਦੇਖ ਲਓ ਜੇ ਕਿਸੇ ਕੈਂਡੀਡੇਟ ਯਾਦ ਰਹਿੰਦਾ ਕਰ ਸਕਦੇ ਹੋ। ਇੰਪੋਰਟੈਂਟ ਹੈਗਾ ਪਰ ਤੀਹ ਕੁ ਪਰਸੈਂਟ ਇੰਪੋਰਟੈਂਟ ਹੈ। ਠੀਕ ਹੈ ਜੀ, ਕਰਨਾ ਤਾਂ ਕਰ ਸਕਦੇ ਹੋ। ਆਹ ਇੰਪੋਰਟੈਂਟ ਹੈ ਕਿਉਂਕਿ ਫਸਟ ਆ ਗਿਆ ਇਹਦੇ ਵਿੱਚ। ਫਸਟ ਸਕਿੱਲ ਇੰਡੀਆ ਸੈਂਟਰ, ਪਹਿਲਾ ਸਕਿੱਲ ਇੰਡੀਆ ਸੈਂਟਰ ਆ ਰਾਜੇ, ਜਿਹਦਾ ਉਦਘਾਟਨ ਕਿਹਨੇ ਕੀਤਾ? ਧਰਮਿੰਦਰ ਪ੍ਰਧਾਨ ਜੀ ਨੇ ਕੀਤਾ, ਜਿਹੜੇ ਕਿ ਆਪਣੇ ਯੂਨੀਅਨ ਮਿਨਿਸਟਰ ਹੈਗੇ। ਇਹਨਾਂ ਨੇ ਇਹਦਾ ਉਦਘਾਟਨ ਕੀਤਾ ਕਿੱਥੇ ਹੈਗਾ? ਠੀਕ ਹੈ ਜੀ, ਇਹਦਾ ਉਦਘਾਟਨ ਕਿੱਥਾ ਕੀਤੇ ਆ? ਇਹ ਕੀਤਾ ਕਿੱਥੇ ਆ? ਇਹ ਕੀਤਾ ਸੰਬਲਪੁਰ ਦੇ ਵਿੱਚ। ਤਾਂ ਇਹ ਪ੍ਰਸ਼ਨ ਵੀ ਆਪਣੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਸੀ ਰਾਜੇ। ਤਾਂ ਇਹਦੇ ਨਾਲ ਰਾਜੇ ਇਹਦੇ ਵਿੱਚ ਅੱਜ ਆਪਾਂ ਕਰਿਆ ਚਾਰ ਦਿਨਾਂ ਦੇ ਕਰੰਟ ਅਫੇਅਰ। ਜੇਕਰ ਆਪਾਂ ਵੀਹ ਵੀਹ ਨੂੰ ਚਾਰ ਦਿਨਾਂ ਦੇ ਵੰਡ ਕੇ ਦੇਖੀਏ ਤਾਂ ਰਾਜੇ ਆਪਣੀ ਇੱਕ ਦਿਨ ਦੇ ਕਰੰਟ ਅਫੇਅਰਾਂ ਦੀ ਜਿਹੜੀ ਐਵਰੇਜ ਹੈਗੀ ਉਹ ਹੈਗੀ ਹੈ ਪੰਜ।
ਠੀਕ ਹੈ ਜੀ। ਪੰਜ ਹੈਗੀ ਇੱਕ ਦਿਨ ਦੇ ਕਰੰਟ ਅਫੇਅਰਾਂ ਦੀ ਜਿਹੜੀ ਆਪਣੀ ਰੇਸ਼ੋ ਹੈ, ਤਾਂ ਬਹੁਤ ਘੱਟ ਕਰੰਟ ਅਫੇਅਰ ਕਰਵਾ ਰਹੇ ਹਾਂ ਰਾਜੇ, ਕਰਵਾ ਵੀ ਉਹੀ ਰਹੇ ਜਿਹੜੇ ਪੇਪਰ ਦੇ ਵਿੱਚ ਮਿਲਣਗੇ। ਬਾਕੀ ਤੁਸੀਂ ਆਪ ਸਿਆਣੇ ਹੋ, ਤੁਹਾਨੂੰ ਪਤਾ ਲੱਗਦਾ ਹੋਊ ਪੜ੍ਹੇ ਤੋਂ ਕਿ ਸਾਡੇ ਕੰਟੈਂਟ ਦੇ ਵਿੱਚ ਕਿਵੇਂ ਹੈ। ਤੇ ਬਾਕੀ ਰਾਜੇ ਪੇਪਰ ਕਲੀਅਰ ਕਰਨਾ ਤਾਂ ਜਲਦੀ ਜਲਦੀ ਬੈਚ ਜੁਆਇਨ ਕਰੋ ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।